ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ, ਆਪਾਂ ਸਮੈਸਟਰ ਥਰਡ ਦੇ ਲਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ semester third politicalscience ਆਪਾਂ ਜਿਹੜੇ ਕਿ ਇੰਪੋਰਟੈਂਟ ਸ਼ਾਰਟ ਕੁਐਸਚਨ ਲੈ ਕੇ ਆਏ। ਲੌਂਗ ਕੁਐਸਚਨ ਤੁਹਾਡੇ ਆਲਮੋਸਟ ਜਿਹੜੇ ਕਿ ਅਪਲੋਡ ਹੋ ਚੁੱਕੇ ਨੇ ਤੇ ਇੰਗਲਿਸ਼ ਦਾ ਤੁਹਾਡਾ ਟੋਟਲੀ ਸਿਲੇਬਸ ਅਪਲੋਡ ਆ, ਪੰਜਾਬੀ ਲਿਟਰੇਚਰ, ਪੰਜਾਬੀ ਲਾਜ਼ਮੀ ਤੇ ਹਿਸਟਰੀ ਦਾ ਟੋਟਲੀ ਆਪਾਂ ਨੇ ਸਿਲੇਬਸ ਅਪਲੋਡ ਕਰਤਾ ਤੇ ਕਾਫੀ ਜ਼ਿਆਦਾ ਸਬਜੈਕਟਸ ਦੇ ਆਪਾਂ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਵੀ ਅਪਲੋਡ ਕਰਤੇ। ਹੁਣ ਆਪਾਂ ਕਰ ਰਹੇ ਹਾਂ ਸ਼ਾਰਟ ਕੁਐਸਚਨ। ਹਾਂਜੀ, ਇਹ ਜਿਹੜੇ ਸ਼ਾਰਟ ਕੁਐਸਚਨ ਹੋਣਗੇ, ਇਹ ਯੂਨਿਟ ਜਿਵੇਂ ਚਾਰ ਯੂਨਿਟ ਨੇ ਤੁਹਾਡੇ, unit first, second, third and fourth। ਇਸ ਵੀਡੀਓ 'ਚ ਆਪਾਂ ਪਹਿਲੇ ਦੋ ਯੂਨਿਟ ਦੇ ਕਰਾਂਗੇ ਤਾਂ ਨੈਕਸਟ ਵੀਡੀਓ ਦੇ ਵਿੱਚ ਫਿਰ ਅਗਲੇ ਦੋ ਯੂਨਿਟ ਦੇ ਕਵਰ ਕਰਾਂਗੇ। ਓਕੇ, ਹਾਂਜੀ, ਭਾਰਤੀ ਸੰਵਿਧਾਨ ਦੀਆਂ ਵਿਸ਼ੇਸ਼ਤਾਵਾਂ ਫਟਾਫਟ ਕਰਾਂਗੇ ਆਪਾਂ, ਜਿਹੜੇ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਏ ਹੋਏ ਨੇ, ਮੈਂ ਪਹਿਲਾਂ ਹੀ ਦੱਸ ਰਹੀ ਹਾਂ। ਜਿਵੇਂ ਕੋਈ 2012 ਦੇ ਵਿੱਚ, 16 ਦੇ ਵਿੱਚ, ਜਿਹੜੇ ਵੀ ਈਅਰ ਦੇ ਵਿੱਚ ਆਇਆ ਹੋਇਆ, ਉਹਨੂੰ ਚੰਗੇ ਢੰਗ ਦੇ ਨਾਲ ਕਰਨਾ, ਕਿਉਂਕਿ ਕੁਐਸਚਨ ਅਕਸਰ ਰਿਪੀਟ ਹੁੰਦੇ ਨੇ। ਠੀਕ ਹੈ, ਬਾਕੀ ਜਿਹੜੇ ਕੁਐਸਚਨ ਉਹਨਾਂ ਨੂੰ ਜਸਟ ਇੱਕ ਵਾਰ ਰੀਡ ਕਰ ਲੈਣਾ। ਹਾਂਜੀ, ਭਾਰਤੀ ਸੰਘ ਦੀ ਸਰਕਾਰੀ ਭਾਸ਼ਾ ਕਿਹੜੀ ਹੈ? ਤਾਂ ਭਾਰਤੀ ਸੰਘ ਦੀ ਦੇਵਨਾਗਰੀ, ਹਿੰਦੀ ਨੂੰ ਦੇਵਨਾਗਰੀ ਲਿਪੀ ਦੇ ਵਿੱਚ ਸੰਘ ਸਰਕਾਰ ਦੀ ਸਰਕਾਰੀ ਭਾਸ਼ਾ ਘੋਸ਼ਿਤ ਕੀਤਾ ਗਿਆ। ਭਾਰਤ ਸੰਵਿਧਾਨ ਦੀਆਂ ਵਿਸ਼ੇਸ਼ਤਾਵਾਂ। ਭਾਰਤੀ ਸੰਵਿਧਾਨ ਲਿਖਤੀ ਆ, ਵਿਸ਼ਾਲ ਜਿਹੜਾ ਸੰਵਿਧਾਨ ਆ ਤੇ 395 ਅਨੁਛੇਦ ਨੇ, 22 ਹਿੱਸਿਆਂ ਵਿੱਚ ਵੰਡਿਆ ਗਿਆ, 12 ਅਨੁਸੂਚੀਆਂ ਨੇ। ਪ੍ਰਸਤਾਵਨਾ, ਹਰੇਕ ਚੰਗੇ ਸੰਵਿਧਾਨ ਦੀ ਤਰ੍ਹਾਂ ਸਾਡੇ ਸੰਵਿਧਾਨ ਦੇ ਵਿੱਚ ਵੀ ਪ੍ਰਸਤਾਵਨਾ ਦਿੱਤੀ ਗਈ ਆ, ਜਿਹਦੇ ਵਿੱਚ ਸੰਵਿਧਾਨ ਦੇ ਮੁੱਖ ਉਦੇਸ਼, ਵਿਚਾਰਧਾਰਾਵਾਂ, ਮਕਸਦ ਤੇ ਰਾਜ ਦੀ ਜ਼ਿੰਮੇਵਾਰੀਆਂ ਵਰਣਨ ਕੀਤਾ ਹੋਇਆ। ਅਨੇਕਾਂ ਸੋਮਿਆਂ ਤੋਂ ਤਿਆਰ ਕੀਤਾ ਹੋਇਆ ਸੰਵਿਧਾਨ ਹੈ ਇਹ। ਤੇ ਸੰਵਿਧਾਨ ਦੀ ਸਰਬਉੱਚਤਾ, ਇਹ ਸਭ ਤੋਂ ਵਿਸ਼ੇਸ਼ਤਾ ਹੈ ਕਿ ਦੇਸ਼ ਦਾ ਸਰਬਉੱਚ ਕਾਨੂੰਨ ਹੈ। ਠੀਕ ਹੈ, ਅੱਗੇ ਹੈਗਾ ਨਿਆਂਇਕ, ਹੈਡਿੰਗ ਜ਼ਰੂਰ ਯਾਦ ਕਰ ਲੈਣੇ ਨੇ ਤੁਸੀਂ। ਨਿਆਂਇਕ ਰਿਵਿਊ ਤੋਂ ਕੀ ਭਾਵ ਲੈਂਦੇ ਹੋ? ਹਾਂਜੀ, ਨਿਆਂਇਕ ਪੁਨਰ ਨਿਰੀਖਣ ਜਾਂ ਨਿਆਂਇਕ ਸਮੀਖਿਆ ਜਾਂ ਪੜਤਾਲ ਅਦਾਲਤ ਦੀ ਉਹ ਸ਼ਕਤੀ ਆ ਜਿਹਦੇ ਦੁਆਰਾ ਜਿਹੜੇ ਕਿ ਵਿਧਾਨ ਮੰਡਲ ਦੇ ਜਿਹੜੇ ਕਾਨੂੰਨ ਨੇ ਤੇ ਕਾਰਜਪਾਲਿਕਾ ਦੇ ਹੁਕਮਾਂ ਦੀ ਪੜਤਾਲ ਕਰਦਾ। ਮਤਲਬ ਕਿ ਜਿਹੜਾ ਕਿ ਨਿਆਂਪਾਲਿਕਾ ਹੈ, ਠੀਕ ਹੈ, ਜਿਹਦੇ ਦੁਆਰਾ ਉਹ ਵਿਧਾਨ ਮੰਡਲ ਦੇ ਜਿਹੜੇ ਕਾਨੂੰਨ ਨੇ ਤੇ ਕਾਰਜਪਾਲਿਕਾ ਦੇ ਹੁਕਮਾਂ ਦੀ ਪੜਤਾਲ ਕਰਦਾ, ਤੇ ਜੇ ਉਹ ਕਾਨੂੰਨ ਜਾਂ ਹੁਕਮ ਸੰਵਿਧਾਨ ਦੇ ਵਿਰੁੱਧ ਹੋਣ ਤਾਂ ਉਹ ਉਹਨਾਂ ਨੂੰ ਅਸੰਵਿਧਾਨਿਕ ਤੇ ਅਵੈਧ ਘੋਸ਼ਿਤ ਕਰ ਸਕਦਾ। ਪਰ ਅਦਾਲਤਾਂ ਉਹਨਾਂ ਹੀ ਕਾਨੂੰਨਾਂ ਨੂੰ ਅਵੈਧ ਘੋਸ਼ਿਤ ਕਰਦੀਆਂ ਜੋ ਉਹਦੇ ਸਾਹਮਣੇ ਮੁਕੱਦਮੇ ਦੇ ਰੂਪ ਦੇ ਵਿੱਚ ਆਉਂਦੇ ਨੇ। ਤੇ ਇਸ ਤੋਂ ਇਲਾਵਾ ਕਾਨੂੰਨ ਦੀਆਂ ਕੇਵਲ ਉਹਨਾਂ ਹੀ ਧਾਰਾਵਾਂ ਨੂੰ ਅਵੈਧ ਘੋਸ਼ਿਤ ਕੀਤਾ ਜਾਂਦਾ ਜੋ ਸੰਵਿਧਾਨ ਦੇ ਵਿਰੁੱਧ ਹੁੰਦੀਆਂ, ਨਾ ਕਿ ਸਾਰੇ ਕਾਨੂੰਨਾਂ ਨੂੰ। ਠੀਕ ਹੈ, ਮਤਲਬ ਕਿ ਜਿਹੜੇ ਵੀ ਕਾਨੂੰਨ ਬਣਾਇਆ ਗਿਆ, ਉਹਨੂੰ ਦੁਬਾਰਾ ਤੋਂ ਉਹਦਾ ਪੁਨਰ ਨਿਰੀਖਣ ਕਰਿਆ ਜਾਂਦਾ ਵੀ ਇਹ ਸਹੀ ਹੈ ਜਾਂ ਨਹੀਂ। ਹਾਂਜੀ, ਭਾਰਤੀ ਸੰਘ ਦੀ ਸਰਕਾਰੀ ਭਾਸ਼ਾ ਕਿਹੜੀ ਹੈ? ਤਾਂ ਹਿੰਦੀ ਹੈ। ਅੱਗੇ ਹੈਗਾ ਭਾਰਤ ਸੰਵਿਧਾਨ ਦੀ ਵਿਸ਼ਾਲਤਾ ਦੇ ਕਾਰਨ ਕੀ ਨੇ? ਕਿ ਇੱਕ ਤਾਂ ਸੰਘੀ ਸ਼ਾਸਨ ਪ੍ਰਣਾਲੀ ਤੇ ਰਾਜ ਸਰਕਾਰਾਂ ਦੀ ਵਿਵਸਥਾ ਹੈ ਤੇ ਮੌਲਿਕ ਅਧਿਕਾਰਾਂ ਦੀ ਪੂਰਨ ਵਿਸਥਾਰ ਦੇ ਵਿੱਚ ਵਿਆਖਿਆ ਦਿੱਤੀ ਗਈ ਹੈ।
ਅੱਗੇ, ਰਿਆਸਤਾਂ ਨੂੰ ਕਿਸ ਆਧਾਰ 'ਤੇ ਸੰਵਿਧਾਨ ਵਿੱਚ ਪ੍ਰਤੀਨਿਧਤਾ ਦਿੱਤੀ ਗਈ ਹੈ? ਇਹਨਾਂ ਰਾਜਾਂ ਦੀ ਅਗਵਾਈ ਕਰਨ ਵਾਲੇ ਮੈਂਬਰਾਂ ਦੀ ਸੰਖਿਆ ਕਿੰਨੀ ਹੈ? ਤਾਂ ਦੇਸੀ ਰਿਆਸਤਾਂ ਦੇ ਪ੍ਰਤੀਨਿਧ ਹਰ ਇੱਕ ਰਿਆਸਤ ਰਾਹੀਂ ਜਨਸੰਖਿਆ ਦੇ ਆਧਾਰ 'ਤੇ ਭੇਜੇ ਜਾਣ ਵਾਲੇ ਸੀ ਤੇ ਦੇਸੀ ਰਿਆਸਤਾਂ ਨੂੰ ਸੰਵਿਧਾਨ ਦੇ ਵਿੱਚ 93 ਮੈਂਬਰ ਭੇਜਣ ਦਾ ਅਧਿਕਾਰ ਹੈ, 93। ਤੇ ਨੈਕਸਟ ਹੈਗਾ, ਭਾਰਤ ਸੰਵਿਧਾਨ ਦੇ ਸੋਮੇ ਕਿਹੜੇ ਕਿਹੜੇ ਨੇ? ਬ੍ਰਿਟਿਸ਼ ਸੰਵਿਧਾਨ ਆ, ਅਮਰੀਕੀ ਸੰਵਿਧਾਨ ਆ, ਆਇਰਲੈਂਡ ਦਾ ਸੰਵਿਧਾਨ ਆ, ਕੈਨੇਡਾ ਦਾ ਸੰਵਿਧਾਨ ਆ, ਆਸਟ੍ਰੇਲੀਆ ਦਾ ਸੰਵਿਧਾਨ ਆ, ਜਰਮਨੀ ਦਾ ਵਾਈਮਰ ਸੰਵਿਧਾਨ ਆ, ਦੱਖਣੀ ਅਫਰੀਕਾ ਦਾ ਸੰਵਿਧਾਨ ਆ ਤੇ 1935 ਦਾ ਐਕਟ ਹੈ। ਅੱਗੇ ਹੈਗਾ, ਭਾਰਤੀ ਸੰਵਿਧਾਨ 26 ਜਨਵਰੀ 1950 ਨੂੰ ਹੀ ਕਿਉਂ ਲਾਗੂ ਕੀਤਾ ਗਿਆ ਜਾਂ 26 ਜਨਵਰੀ ਦਾ ਕੀ ਮਹੱਤਵ ਹੈ? ਹਾਂਜੀ, ਭਾਰਤ ਦਾ ਸੰਵਿਧਾਨ ਹੈ ਜਿਹੜੇ ਕਿ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ। 26 ਜਨਵਰੀ ਦਾ ਦਿਨ ਭਾਰਤ ਦੇ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਰੱਖਦਾ। ਦਸੰਬਰ 1929 ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਦੀ ਪ੍ਰਧਾਨਗੀ ਦੇ ਵਿੱਚ ਕਾਂਗਰਸ ਦਾ ਜਿਹੜਾ ਲਾਹੌਰ ਦੇ ਵਿੱਚ ਅਧਿਵੇਸ਼ਨ ਹੋਇਆ ਸੀ, ਤਾਂ ਭਾਰਤ ਲਈ ਪੂਰਨ ਸੁਤੰਤਰਤਾ ਦੀ ਮੰਗ ਦਾ ਪ੍ਰਸਤਾਵ ਪੇਸ਼ ਕੀਤਾ ਗਿਆ ਸੀ ਇਸ ਦੇ ਵਿੱਚ। ਤੇ 26 ਜਨਵਰੀ 1930 ਨੂੰ ਸੁਤੰਤਰਤਾ ਦਿਵਸ ਦੇ ਰੂਪ 'ਚ ਮਨਾਇਆ ਗਿਆ ਸੀ ਤੇ ਇਸ ਦਿਨ ਸਾਰੇ ਭਾਰਤੀਆਂ ਨੇ ਇਹਨੂੰ ਦੇਸ਼ ਆਜ਼ਾਦ ਕਰਵਾਉਣ ਦਾ ਪ੍ਰਣ ਲਿਆ ਸੀ 26 ਜਨਵਰੀ 1930 ਨੂੰ। ਤਾਂ ਇਸ ਤੋਂ ਬਾਅਦ ਹਰ 26 ਜਨਵਰੀ ਦਾ ਦਿਨ ਸੁਤੰਤਰਤਾ ਦਿਵਸ ਦੇ ਵਿੱਚ ਮਨਾਇਆ ਜਾਣ ਲੱਗਿਆ ਤੇ ਇਸੇ ਲਈ 26 ਜਨਵਰੀ 1950 ਨੂੰ ਫਿਰ 1949 ਨੂੰ ਤਿਆਰ ਹੋ ਗਿਆ ਸੀ ਸੰਵਿਧਾਨ ਚਾਹੇ, ਪਰੰਤੂ ਇਹਨੂੰ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ ਸੀ। ਇੱਥੇ 26 ਜਨਵਰੀ ਨਹੀਂ, ਨਵੰਬਰ ਆ। ਨੈਕਸਟ ਹੈਗਾ, ਹਾਂਜੀ, ਧਰਮ ਨਿਰਪੱਖ ਰਾਜ ਤੋਂ ਕੀ ਭਾਵ ਆ? ਧਰਮ ਨਿਰਪੱਖ ਰਾਜ ਉਹ ਰਾਜ ਹੁੰਦਾ ਜਿਸ ਦੇ ਵਿੱਚ ਰਾਜ ਦਾ ਆਪਣਾ ਕੋਈ ਧਰਮ ਨਾ ਹੋਵੇ, ਮਤਲਬ ਕਿ ਸਟੇਟ ਦਾ ਉਹਦਾ ਕੋਈ ਧਰਮ ਨਹੀਂ ਹੁੰਦਾ ਤੇ ਸਟੇਟ ਜਿਹੜੀ ਵੀ ਸਰਕਾਰ ਹੁੰਦੀ ਉਹ ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਨਾ ਕਰਦੀ ਹੋਵੇ, ਤਾਂ ਉਹ ਕੀ ਹੋਊਗਾ? ਧਰਮ ਨਿਰਪੱਖ ਰਾਜ ਹੋਊਗਾ। ਠੀਕ ਹੈ, ਰਾਜ ਦਾ ਨਾ ਤਾਂ ਕੋਈ ਧਾਰਮਿਕ, ਨਾ ਹੀ ਅਧਾਰਮਿਕ ਤੇ ਨਾ ਹੀ ਧਰਮ ਵਿਰੋਧੀ ਹੁੰਦਾ ਰਾਜ। ਠੀਕ ਹੈ, ਤਾਂ ਉੱਥੇ ਕੀ ਹੋਊਗਾ? ਧਰਮ ਨਿਰਪੱਖ। ਪਹਿਲੀ ਸੰਵਿਧਾਨਿਕ ਸੋਧੀ ਕੀ ਮਹੱਤਤਾ? ਤਾਂ ਰਾਜ ਨੂੰ ਇਹ 2023 ਦੇ ਵਿੱਚ ਆਇਆ ਹੋਇਆ। ਰਾਜ ਨੂੰ ਇਹ ਸ਼ਕਤੀ ਦਿੱਤੀ ਗਈ ਹੈ ਕਿ ਰਾਜ ਸਮਾਜਿਕ ਤੇ ਸ਼ੈਕਸ਼ਨਿਕ ਰੂਪ ਨਾਲ ਪਿਛੜੀਆਂ ਜਾਤਾਂ, ਅਨੁਸੂਚਿਤ ਜਾਤਾਂ, ਜਨਜਾਤੀਆਂ ਦੀ ਉੱਨਤੀ ਲਈ ਰਾਜ ਵਿਸ਼ੇਸ਼ ਵਿਵਸਥਾ ਕਰ ਸਕਦਾ ਹੈ ਤੇ ਜ਼ਿਮੀਂਦਾਰੀ ਪ੍ਰਥਾ ਨੂੰ ਖਤਮ ਕਰਨ ਲਈ ਬਣਾਏ ਗਏ ਕਾਨੂੰਨਾਂ ਨੂੰ ਵਿਸ਼ੇਸ਼ ਸੁਰੱਖਿਆ ਦਿੱਤੀ ਗਈ ਹੈ। ਅੱਗੇ ਹੈਗਾ, ਭਾਰਤ ਧਰਮ ਨਿਰਪੱਖ ਰਾਜ ਕਿਵੇਂ ਆ? ਇਹ ਫਿਰ ਤੋਂ ਹੀ ਆ ਗਿਆ ਉਵੇਂ ਵੀ 42ਵੀਂ ਸੰਵਿਧਾਨਿਕ ਸੋਧ ਰਾਹੀਂ ਜਿਹੜੇ ਕਿ ਧਰਮ ਨਿਰਪੱਖ ਸ਼ਬਦ ਜੋੜ ਕੇ ਭਾਰਤ ਨੂੰ ਸਪਸ਼ਟ ਰੂਪ ਦੇ ਵਿੱਚ ਧਰਮ ਨਿਰਪੱਖ ਰਾਜ ਘੋਸ਼ਿਤ ਕੀਤਾ ਗਿਆ। ਰਾਜ ਦਾ ਆਪਣਾ ਕੋਈ ਧਰਮ ਨਹੀਂ ਹੈਗਾ ਤੇ ਰਾਜ ਨਾ ਹੀ ਧਰਮ ਨੂੰ ਮਹੱਤਵ ਦਿੰਦਾ। ਸਾਰੇ ਧਰਮ ਬਰਾਬਰ ਨੇ ਕਾਨੂੰਨ ਦੇ ਸਾਹਮਣੇ, ਸਾਰੇ ਧਰਮਾਂ ਨੂੰ ਵਿਸ਼ੇਸ਼ ਕੋਈ ਅਧਿਕਾਰ ਨਹੀਂ ਹੈਗਾ। ਠੀਕ ਹੈ, ਸਾਰੇ ਬਰਾਬਰ ਨੇ ਤੇ ਸਰਕਾਰੀ ਸਕੂਲਾਂ ਕਾਲਜਾਂ ਵਿੱਚ ਧਾਰਮਿਕ ਸਿੱਖਿਆ ਨਹੀਂ ਦਿੱਤੀ ਜਾ ਸਕਦੀ। ਹਰੇਕ ਵਿਅਕਤੀ ਆਪਣੀ ਇੱਛਾ ਅਨੁਸਾਰ ਕਿਸੇ ਵੀ ਧਰਮ ਨੂੰ ਅਪਣਾ ਸਕਦਾ, ਕਿਸੇ ਵੀ ਧਰਮ ਦਾ ਪ੍ਰਚਾਰ ਕਰ ਸਕਦਾ, ਕਿਸੇ ਵੀ ਧਰਮ ਦੀ ਉੱਨਤੀ ਦੇ ਵਿੱਚ ਆਪਣਾ ਯੋਗਦਾਨ ਪਾ ਸਕਦਾ।
ਨੈਕਸਟ ਹੈ ਇਕਹਿਰੀ ਨਾਗਰਿਕਤਾ, ਸਿੰਗਲ ਸਿਟੀਜ਼ਨਸ਼ਿਪ ਤੋਂ ਕੀ ਭਾਵ ਆ? ਭਾਰਤ ਵਿੱਚ ਅਮਰੀਕਾ ਵਾਂਗ ਦੋਹਰੀ ਨਾਗਰਿਕਤਾ ਨਹੀਂ ਹੈਗੀ, ਸਗੋਂ ਇਕਹਿਰੀ ਆ। ਇਹਦਾ ਭਾਵ ਹੈ ਕਿ ਭਾਰਤ ਦੇ ਵਿੱਚ ਕਿਸੇ ਵਿਅਕਤੀ ਨੂੰ ਰਾਜਾਂ ਦੀ ਨਾਗਰਿਕਤਾ ਨਹੀਂ ਹੈਗੀ, ਵੀ ਇਹ ਨਹੀਂ ਹੈਗਾ ਕਿ ਪਹਿਲਾਂ ਉਹਨੂੰ ਵੀ ਜਿਸ ਰਾਜ ਦੇ ਵਿੱਚ ਰਹਿ ਤੇ ਉੱਥੋਂ ਦੀ ਨਾਗਰਿਕਤਾ ਪ੍ਰਾਪਤ ਹੋਵੇ ਫਿਰ ਭਾਰਤ ਦੀ, ਐਵੇਂ ਨਹੀਂ ਹੈ। ਸਿੱਧੀ ਆਪਣਾ ਜਿਹੜੇ ਕਿ ਭਾਰਤ ਦਾ ਨਾਗਰਿਕ ਹੀ ਕਹਿਲਾਇਆ ਜਾਂਦਾ। ਇਹ ਨਹੀਂ ਹੈ ਕਿ ਕੋਈ ਪੰਜਾਬ ਦਾ ਜਾਂ ਹਰਿਆਣੇ ਦਾ, ਮਤਲਬ ਕਿ ਉਹਨੂੰ ਉੱਥੋਂ ਦੀ ਨਾਗਰਿਕਤਾ ਨਹੀਂ ਹੁੰਦੀ। ਹਾਂ, ਵਾਸੀ ਤਾਂ ਜ਼ਰੂਰ ਹੁੰਦੇ, ਬਟ ਉਹ ਨਹੀਂ ਹੈ ਕਿ ਉੱਥੋਂ ਦੇ ਅਲੱਗ ਤੋਂ ਕੁਝ ਬਣੇ ਉਹਦਾ, ਠੀਕ ਹੈ। ਤਾਂ ਭਾਰਤ ਦੇ ਵਿੱਚ ਕਿਹੜੀ ਹੈ? ਇਕਹਿਰੀ ਨਾਗਰਿਕਤਾ। ਦੋਹਰੀ ਨਾਗਰਿਕਤਾ ਅਮਰੀਕਾ ਦੇ ਵਿੱਚ, ਸਵਿਟਜ਼ਰਲੈਂਡ ਦੇ ਵਿੱਚ, ਠੀਕ ਹੈ। ਅਤੇ ਸੋਧ ਕਰਨ ਦੇ ਤਰੀਕੇ ਕਿਹੜੇ ਨੇ? ਇੱਕ ਤਾਂ ਸੰਸਦ ਦੁਆਰਾ ਸਧਾਰਨ ਬਹੁਮਤ ਨਾਲ, ਇੱਕ ਸੰਸਦ ਦੁਆਰਾ 2/3 ਬਹੁਮਤ ਨਾਲ, ਇੱਕ ਵਿਸ਼ੇਸ਼ ਬਹੁਮਤ ਅਤੇ ਅੱਧੇ ਰਾਜ ਵਿਧਾਨ ਪਾਲਿਕਾ ਦੇ ਸਮਰਥਨ ਨਾਲ। ਭਾਰਤ ਦਾ ਸੰਵਿਧਾਨ ਲਚਕੀਲਾ ਕਿਵੇਂ ਹੈ? ਕਿ ਇਹਦੇ ਵਿੱਚ ਜਿਹੜੇ ਕਿ ਸੋਧ ਆਪਾਂ ਕਰ ਸਕਦੇ ਹਾਂ ਆਸਾਨੀ ਦੇ ਨਾਲ, ਬਟ ਕਠੋਰ ਕਿਵੇਂ ਆ? ਤਾਂ ਇਹਦੇ ਨਾਲ ਕਠੋਰ ਵਿਧੀ ਵੀ ਬਣਾਈ ਗਈ ਹੈ, ਜਿਵੇਂ 2/3 ਬਹੁਮਤ ਹੋਣਾ ਚਾਹੀਦਾ, ਅੱਧੇ ਰਾਜਾਂ ਦੇ ਵਿਧਾਨ ਮੰਡਲ ਨੇ ਆਗਿਆ ਲੈਣੀ ਚਾਹੀਦੀ ਆ। ਦਲ ਬਦਲੀ ਤੋਂ ਕੀ ਭਾਵ? ਹਾਂਜੀ, ਦਲ ਬਦਲੀ ਤੋਂ ਕੀ ਭਾਵ ਆ? ਮਤਲਬ ਕਿ ਦਲ ਦੀ ਅਦਲਾ ਬਦਲੀ ਕਰਨਾ, ਕਿ ਰਾਜਨੀਤਿਕ ਨਿਸ਼ਠਾ ਜਾਂ ਆਸਥਾ ਦੇ ਵਿੱਚ ਪਰਿਵਰਤਨ ਹੋਣਾ ਜਾਂ ਕਿਸੇ ਇੱਕ ਵਿਧਾਇਕ ਦਾ ਦਲ ਛੱਡ ਕੇ ਕਿਸੇ ਦੂਜੇ ਦਲ ਦੇ ਵਿੱਚ ਚਲਾ ਜਾਣਾ। ਹਾਂਜੀ, ਅੱਗੇ ਹੈਗਾ ਭਾਰਤੀ ਸੰਵਿਧਾਨ ਲਚਕੀਲੇ ਹੋ ਗਿਆ ਆਪਣਾ। ਸੰਵਿਧਾਨ ਵਿੱਚ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਦੇ ਕਲਿਆਣ ਵਾਸਤੇ ਕਿਹੜੀਆਂ ਚਾਰ ਵਿਵਸਥਾਵਾਂ ਨੇ? ਸੰਸਦ ਵਿੱਚ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਲਈ ਕੁਝ ਸਥਾਨ ਸੁਰੱਖਿਅਤ ਨੇ। ਰਾਜ ਵਿਧਾਨ ਮੰਡਲ ਵਿੱਚ ਅਨੁਸੂਚਿਤ ਜਾਤੀਆਂ ਜਨਜਾਤੀਆਂ ਲਈ ਕੁਝ ਸਥਾਨ ਸੁਰੱਖਿਅਤ ਰੱਖੇ ਗਏ ਨੇ। ਤਰ੍ਹਾਂ 73ਵੀਂ ਸੰਵਿਧਾਨਿਕ ਸੋਧ ਦੁਆਰਾ ਪੰਚਾਇਤੀ ਰਾਜ ਸੰਸਥਾ ਵਿੱਚ ਅਨੁਸੂਚਿਤ ਜਾਤੀਆਂ ਜਨਜਾਤੀਆਂ ਨੂੰ ਉਹਨਾਂ ਦੀ ਜਨਸੰਖਿਆ ਦੇ ਅਨੁਪਾਤ ਦੇ ਵਿੱਚ ਰੱਖ ਕੇ ਰਾਖਵਾਂਕਰਨ ਦਿੱਤਾ ਗਿਆ। ਅਤੇ ਸਰਵਜਨਕ ਸੇਵਾਵਾਂ ਵਿੱਚ ਵੀ ਅਨੁਸੂਚਿਤ ਜਨਜਾਤੀਆਂ ਜਾਤੀਆਂ ਅਤੇ ਜਨਜਾਤੀ ਲਈ ਰਾਖਵੇਂ ਸਥਾਨਾਂ ਦੀ ਵਿਵਸਥਾ ਹੈ। ਅੱਗੇ ਹੈਗਾ ਭਾਰਤ ਦੇ ਕੰਸੋਲੀਡੇਟਿਡ ਫੰਡ ਅਤੇ ਅਚਨਚੇਤੀ ਫੰਡ ਦੇ ਵਿੱਚ ਕੀ ਅੰਤਰ ਹੈ? ਹਾਂਜੀ, ਬਜਟ ਦੇ ਖਰਚ ਵਾਲੇ ਹਿੱਸਿਆਂ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ, ਇੱਕ ਤਾਂ ਭਾਰਤ ਦਾ ਸੰਚਿਤ ਫੰਡ ਤੋਂ ਹੋਣ ਵਾਲਾ ਖਰਚ ਅਤੇ ਇੱਕ ਹੋਰ ਖਰਚ। ਭਾਰਤ ਦੇ ਸੰਚਿਤ ਫੰਡ ਦੇ ਵਿੱਚੋਂ ਹੀ ਰਾਸ਼ਟਰਪਤੀ, ਲੋਕ ਸਭਾ ਅਤੇ ਰਾਜ ਸਭਾ ਦੇ ਪ੍ਰਧਾਨਾਂ ਅਤੇ ਉਪ ਪ੍ਰਧਾਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ। ਭਾਰਤ ਦੇ ਸੰਚਿਤ ਫੰਡ ਦੇ ਵਿੱਚੋਂ ਹੀ ਰਾਸ਼ਟਰਪਤੀ, ਲੋਕ ਸਭਾ ਅਤੇ ਰਾਜ ਸਭਾ ਦੇ ਪ੍ਰਧਾਨਾਂ ਨੂੰ ਅਤੇ ਉਪ ਪ੍ਰਧਾਨ ਨੂੰ ਤਨਖਾਹ ਦਿੱਤੀ ਜਾਂਦੀ ਆ। ਅਤੇ ਭਾਰਤ ਸੰਸਦ ਨੂੰ ਸੰਚਿਤ ਫੰਡ ਦੇ ਨਾ ਤਾਂ ਚਰਚਾ ਕਰਨ ਦਾ ਅਧਿਕਾਰ ਹੈ ਅਤੇ ਨਾ ਹੀ ਮਤਦਾਨ ਦੇਣ ਦਾ ਅਧਿਕਾਰ। ਮਤਲਬ ਕਿ ਜਿਹੜਾ ਸੰਚਿਤ ਫੰਡ ਹੈ, ਉਹਦੇ ਵਿੱਚੋਂ ਰਾਸ਼ਟਰਪਤੀ, ਲੋਕ ਸਭਾ ਅਤੇ ਰਾਜ ਸਭਾ ਦੇ ਪ੍ਰਧਾਨ ਨੂੰ ਤਨਖਾਹ ਜਾਂਦੀ ਆ ਅਤੇ ਪ੍ਰਧਾਨ ਨੂੰ ਤਨਖਾਹ ਜਾਂਦੀ ਆ। ਅਤੇ ਜਿਹੜਾ ਭਾਰਤ ਦੀ ਸੰਸਦ ਉਹਨੂੰ ਸੰਚਿਤ ਫੰਡ 'ਤੇ ਨਾ ਤਾਂ ਚਰਚਾ ਕਰਨ ਦਾ ਅਧਿਕਾਰ ਹੈ ਅਤੇ ਨਾ ਹੀ ਮਤਦਾਨ ਦੇਣ ਦਾ ਅਧਿਕਾਰ ਆ। ਅਤੇ ਅਚਨਚੇਤੀ ਫੰਡ ਅਚਾਨਕ ਆਪਾਤ ਕਾਰਨ ਜਾਂ ਬਿਨਾਂ ਸੂਚਨਾ ਤੋਂ ਦਿੱਤਾ ਜਾਣ ਵਾਲਾ ਖਰਚ ਹੈ। ਅਚਨਚੇਤੀ ਤੋਂ ਪਤਾ ਲੱਗ ਰਿਹਾ ਕਿ ਅਚਾਨਕ, ਠੀਕ ਹੈ। ਅਤੇ ਇਹ ਖਰਚਾ ਸੰਵਿਧਾਨ ਵਿੱਚ 267 ਆਰਟੀਕਲ ਦੇ ਵਿੱਚ ਦਿੱਤਾ ਗਿਆ ਅਤੇ ਇਹ ਫੰਡ ਰਾਸ਼ਟਰਪਤੀ ਦੇ ਅਧਿਕਾਰ ਖੇਤਰ ਦੇ ਵਿੱਚ ਹੈ। ਅੱਗੇ ਹੈਗਾ, ਸੰਵਿਧਾਨ ਦੀ ਪ੍ਰਸਤਾਵਨਾ ਤੋਂ ਕੀ ਭਾਵ ਹੈ? ਹਾਂਜੀ, ਸੰਵਿਧਾਨ ਦੀ ਪ੍ਰਸਤਾਵਨਾ ਬਹੁਤ ਮਹੱਤਵਪੂਰਨ ਦਸਤਾਵੇਜ਼ ਆ, ਜੋ ਸੰਵਿਧਾਨ ਦੇ ਮੂਲ ਉਦੇਸ਼ਾਂ, ਵਿਚਾਰਧਾਰਾਵਾਂ ਤੇ ਸਰਕਾਰ ਦੀ ਜ਼ਿੰਮੇਵਾਰੀ ਨੂੰ ਰੋਸ਼ਨੀ ਪਾਉਂਦੀ ਹੈ। ਜਦੋਂ ਸੰਵਿਧਾਨ ਦੀ ਕੋਈ ਧਾਰਾ ਸਪਸ਼ਟ ਬਹੁਮਤ ਨਾ ਹੋਵੇ ਤਾਂ ਅਦਾਲਤਾਂ ਇਸ ਦੀ ਵਿਆਖਿਆ ਕਰਦੇ ਸਮੇਂ ਪ੍ਰਸਤਾਵਨਾ ਦੀ ਸਹਾਇਤਾ ਲੈ ਸਕਦੀਆਂ ਨੇ। ਅਤੇ ਅਸਲ ਦੇ ਵਿੱਚ ਪ੍ਰਸਤਾਵਨਾ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਸੰਵਿਧਾਨ ਦੀ ਸਰਬੋੱਤਮ ਵਿਆਖਿਆ ਹੋ ਸਕਦੀ ਹੈ। ਅਤੇ ਪ੍ਰਸਤਾਵਨਾ ਤੋਂ ਪਤਾ ਲੱਗਦਾ ਕਿ ਸੰਵਿਧਾਨ ਨਿਰਮਾਤਾਵਾਂ ਦੀਆਂ ਭਾਵਨਾਵਾਂ ਕੀ ਸੀ, ਅਤੇ ਭਾਵੇਂ ਇਹਨਾਂ ਨੂੰ ਕਾਨੂੰਨੀ ਰੂਪ ਵਿੱਚ ਸੰਵਿਧਾਨ ਦਾ ਅੰਗ ਨਹੀਂ ਮੰਨਿਆ ਜਾਂਦਾ, ਫਿਰ ਵੀ ਸੰਵਿਧਾਨ ਦੀ ਕੁੰਜੀ ਕਿਹਾ ਜਾਂਦਾ ਪ੍ਰਸਤਾਵਨਾ ਨੂੰ, ਅਤੇ ਸੰਵਿਧਾਨ ਦੀ ਆਤਮਾ ਅਤੇ ਸੰਵਿਧਾਨ ਦਾ ਰਤਨ ਹੈ, ਠੀਕ ਹੈ। ਇਸੇ ਕਰਕੇ ਕੇ.ਐਮ. ਮੁਨਸ਼ੀ ਨੇ ਪ੍ਰਸਤਾਵਨਾ ਨੂੰ ਰਾਜਨੀਤਿਕ ਜਨਮ ਪੱਤਰੀ ਵੀ ਕਿਹਾ, ਠੀਕ ਹੈ। ਨੈਕਸਟ ਹੈਗਾ, ਹਾਂਜੀ, ਭਾਰਤ ਇੱਕ ਗਣਤੰਤਰ ਆ ਕਿਵੇਂ? ਪ੍ਰਸਤਾਵਨਾ ਵਿੱਚ ਭਾਰਤ ਨੂੰ ਲੋਕਤੰਤਰ ਦੇ ਨਾਲ ਨਾਲ ਜਿਹੜੇ ਕਿ ਗਣਰਾਜ ਵੀ ਘੋਸ਼ਿਤ ਕੀਤਾ ਗਿਆ। ਗਣਰਾਜ ਦਾ ਮੁਖੀ ਕੋਈ ਪੈਤਰਿਕ ਰਾਜਾ ਜਾਂ ਰਾਣੀ ਨਹੀਂ ਹੁੰਦਾ। ਪੈਤਰਿਕ ਮਤਲਬ ਕਿ ਕੋਈ ਜਿਹੜੇ ਕਿ ਇਹ ਨਹੀਂ ਹੈਗਾ ਕਿ ਉਹ ਮਤਲਬ ਕਿ ਜੱਦੀ ਹੋਊਗਾ, ਸਗੋਂ ਜਨਤਾ ਦੁਆਰਾ ਪ੍ਰਤੱਖ ਜਾਂ ਅਪ੍ਰਤੱਖ ਰੂਪ ਦੇ ਵਿੱਚ ਚੁਣਿਆ ਜਾਂਦਾ, ਠੀਕ ਆ, ਗਣਰਾਜ ਦੇ ਵਿੱਚ। ਅਤੇ ਇਸੇ ਕਰਕੇ ਇੰਗਲੈਂਡ ਅਤੇ ਜਾਪਾਨ ਗਣਰਾਜ ਨਹੀਂ ਹੈਗੇ, ਕਿਉਂਕਿ ਇਹਨਾਂ ਦੇਸ਼ਾਂ ਦੇ ਵਿੱਚ ਪ੍ਰਧਾਨਗੀ ਪੈਤਰਿਕ ਆ, ਮਤਲਬ ਕਿ ਇਹ ਜੱਦੀ ਆ। ਪਰ ਭਾਰਤ ਦੇ ਵਿੱਚ ਇੱਕ ਗਣਰਾਜ ਹੈ, ਕਿਉਂਕਿ ਇੱਥੇ ਰਾਸ਼ਟਰਪਤੀ ਦੀ ਚੋਣ ਚੋਣ ਮੰਡਲ ਦੁਆਰਾ ਹੁੰਦੀ ਹੈ, 5 ਵਰ੍ਹਿਆਂ ਲਈ ਚੁਣਿਆ ਜਾਂਦਾ। ਅਤੇ ਗਣਤੰਤਰ ਦੀ ਪਰਿਭਾਸ਼ਾ ਵੀ ਮੈਡੀਸਨ ਜਿਹੜੇ ਕਿ ਰਾਈਟਰ ਨੇ ਕਿਹਾ ਕਿ ਗਣਤੰਤਰ ਇੱਕ ਅਜਿਹੀ ਸਰਕਾਰ ਆ ਜਿਸ ਦੀਆਂ ਸ਼ਕਤੀਆਂ ਦਾ ਸੋਮਾ ਪ੍ਰਤੱਖ ਜਾਂ ਅਪ੍ਰਤੱਖ ਰੂਪ ਵਿੱਚ ਜਨਤਾ ਦਾ ਸਮੂਹ ਹੈ, ਅਤੇ ਜਿਸ ਦੀਆਂ ਸ਼ਕਤੀਆਂ ਦਾ ਪ੍ਰਯੋਗ ਉਹਨਾਂ ਲੋਕਾਂ ਦੁਆਰਾ ਹੀ ਹੁੰਦਾ ਜਿਹੜੇ ਆਪਣੀ ਪਦਵੀ ਉੱਪਰ ਨਿਸ਼ਚਿਤ ਸਮੇਂ ਦੇ ਲਈ ਜਨਤਾ ਦੀ ਪ੍ਰਸੰਨਤਾ ਜਾਂ ਸਦਵਿਵਹਾਰ ਤੱਕ ਰਹਿੰਦੇ ਨੇ। ਅਤੇ ਨੈਕਸਟ ਹੈਗਾ, ਹਾਂਜੀ, ਨਿਆਂਇਕ ਸ਼ਬਦ ਦਾ ਕੀ ਅਰਥ ਹੈ? ਸੰਵਿਧਾਨ ਦਾ ਉਦੇਸ਼ ਹੈ ਕਿ ਭਾਰਤ ਦੇ ਸਾਰੇ ਨਾਗਰਿਕਾਂ ਨੂੰ ਨਿਆਂ ਮਿਲੇ ਅਤੇ ਜੀਵਨ ਦੇ ਹਰ ਖੇਤਰ ਦੇ ਵਿੱਚ ਸਮਾਜਿਕ, ਧਾਰਮਿਕ, ਆਰਥਿਕ, ਰਾਜਨੀਤਿਕ ਕਿਸੇ ਵੀ ਖੇਤਰ ਦੇ ਵਿੱਚ ਨਾਗਰਿਕਾਂ ਦੇ ਨਾਲ ਅਨਿਆਏ ਨਾ ਹੋਵੇ। ਅਤੇ ਨੈਕਸਟ ਹੈਗਾ ਆਰਥਿਕ ਨਿਆਂ, ਭਾਵ ਕਿ ਸਾਰਿਆਂ ਨੂੰ ਰੋਜ਼ੀ ਰੋਟੀ ਕਮਾਉਣ ਦਾ ਬਰਾਬਰ ਅਧਿਕਾਰ ਪ੍ਰਾਪਤ ਹੋਣਾ ਚਾਹੀਦਾ ਅਤੇ ਉਸਦੇ ਕੰਮ ਲਈ ਉਹਨਾਂ ਨੂੰ ਉਚਿਤ ਤਨਖਾਹ ਪ੍ਰਾਪਤ ਹੋਵੇ। ਨੈਕਸਟ ਹੈਗਾ ਰਾਜਨੀਤਿਕ ਸ਼ਬਦ, ਸਾਰੇ ਵਿਅਕਤੀਆਂ ਨੂੰ ਧਰਮ, ਜਾਤੀ, ਰੰਗ, ਲਿੰਗ ਆਦਿ ਦੇ ਭੇਦਭਾਵ ਤੋਂ ਬਗੈਰ ਜਿਹੜੇ ਕਿ ਸਾਰਿਆਂ ਨੂੰ ਬਰਾਬਰ ਅਧਿਕਾਰ ਪ੍ਰਾਪਤ ਹੋਣ। ਅਤੇ ਨੈਕਸਟ ਹੈਗਾ ਕਿ ਪ੍ਰਸਤਾਵਨਾ ਭਾਰਤੀ ਸੰਵਿਧਾਨ ਦਾ ਭਾਗ ਹੈਗੀ ਹੈ? ਹਾਂ, ਕਿਉਂਕਿ ਇਸ ਦੇ ਵਿੱਚ ਸੋਧ ਉਸ ਵਿਧੀ ਦੁਆਰਾ ਹੀ ਕੀਤੀ ਜਾਂਦੀ ਹੈ ਜਿਹੜੀ ਵਿਧੀ ਸੰਵਿਧਾਨ ਦੇ ਵਿੱਚ ਸੋਧ ਕਰਨ ਲਈ ਵਰਤੀ ਜਾਂਦੀ ਹੈ।
ਅੱਗੇ ਹੈਗਾ ਪ੍ਰਸਤਾਵਨਾ ਵਿੱਚ ਵਰਤੇ ਗਏ ਰਾਸ਼ਟਰ ਦੀ ਏਕਤਾ ਅਤੇ ਅਖੰਡਤਾ ਸ਼ਬਦਾਂ ਦਾ ਮਹੱਤਵ ਦੱਸਣਾ। ਹਾਂਜੀ, ਇਹਦੇ ਵਿੱਚ ਹੈਗਾ ਸੰਵਿਧਾਨ ਨਿਰਮਾਤਾ ਅੰਗਰੇਜ਼ਾਂ ਦੀ ਫੁੱਟ ਪਾਓ ਤੇ ਸ਼ਾਸਨ ਕਰੋ ਦੀ ਨੀਤੀ ਤੇ ਚੰਗੀ ਤਰ੍ਹਾਂ ਵਾਕਿਫ ਸੀ ਅਤੇ ਅੰਗਰੇਜ਼ਾਂ ਦੀ ਇਸ ਨੀਤੀ ਕਰਕੇ ਭਾਰਤ ਦੀ ਵੰਡ ਹੋਈ ਸੀ ਅਤੇ ਇਸ ਲਈ ਸੰਵਿਧਾਨ ਨਿਰਮਾਤਾ ਭਾਰਤ ਦੀ ਏਕਤਾ ਨੂੰ ਬਣਾਏ ਰੱਖਣ ਦੇ ਬਹੁਤ ਇੱਛੁਕ ਸੀ ਅਤੇ ਇਸ ਲਈ ਸੰਵਿਧਾਨ ਦੀ ਪ੍ਰਸਤਾਵਨਾ 'ਚ ਰਾਸ਼ਟਰੀ ਏਕਤਾ ਨੂੰ ਬਣਾਏ ਰੱਖਣ ਦੀ ਘੋਸ਼ਣਾ ਕੀਤੀ ਗਈ ਅਤੇ ਇਸ ਉਦੇਸ਼ ਦੀ ਪ੍ਰਾਪਤੀ ਲਈ ਧਰਮ ਨਿਰਪੱਖ ਰਾਜ ਬਣਾਇਆ ਗਿਆ। ਅਤੇ 22 ਭਾਰਤੀ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ। 22ਵੇਂ ਸੰਸ਼ੋਧਨ ਰਾਹੀਂ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਰਾਸ਼ਟਰ ਦੀ ਏਕਤਾ ਅਤੇ ਅਖੰਡਤਾ ਸ਼ਬਦ ਨੂੰ ਜੋੜਿਆ ਜਾਂਦਾ। ਭਾਰਤ ਇੱਕ ਗਣਰਾਜ ਹੈ, ਇਹਦੀ ਵਿਆਖਿਆ ਕਰਨੀ ਹੈ। ਰਿਪਬਲਿਕਨ ਪ੍ਰਕਿਰਤੀ ਕੀ ਹੈ? ਗਣਰਾਜ ਦਾ ਮੁਖੀਆ ਕੋਈ ਪੈਤਰਿਕ ਰਾਜਾ ਰਾਣੀ ਨਹੀਂ ਹੁੰਦਾ, ਸਗੋਂ ਜਨਤਾ ਦੁਆਰਾ ਚੁਣਿਆ ਜਾਂਦਾ। ਠੀਕ ਹੈ, ਉਹੀ ਐਗਜ਼ਾਮਪਲ ਦੇ ਦੇਣੀ ਆਪਾਂ ਨੇ, ਜਿਵੇਂ ਪਹਿਲਾਂ ਕਿਹਾ ਭਾਰਤ ਇੱਕ ਗਣਰਾਜ ਹੈ ਕਿਉਂਕਿ ਇੱਥੇ ਰਾਸ਼ਟਰਪਤੀ ਚੋਣ ਮੰਡਲ ਦੁਆਰਾ 5 ਸਾਲਾਂ ਲਈ ਚੁਣਿਆ ਜਾਂਦਾ। ਰਾਸ਼ਟਰਪਤੀ, ਉਪ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਸੰਸਦ ਦੇ ਮੈਂਬਰ, ਰਾਜਪਾਲ। ਠੀਕ ਹੈ, ਅਤੇ ਅੱਗੇ ਪ੍ਰਸਤਾਵਨਾ ਅਨੁਸਾਰ ਭਾਰਤ ਦਾ ਸਰੂਪ ਕੀ ਹੈ? ਪ੍ਰਭੂਤਾਸ਼ਾਲੀ, ਸਮਾਜਵਾਦੀ, ਧਰਮ ਨਿਰਪੱਖ, ਲੋਕਤੰਤਰੀ ਗਣਰਾਜ। 42ਵੀਂ ਜਿਹੜੀ ਸੋਧ ਹੋਈ ਸੀ 1976 'ਚ, ਉਹਦੇ 'ਚ ਕਿਹੜੇ ਸ਼ਬਦ ਜੋੜੇ ਗਏ ਸੀ? ਪ੍ਰਭੂਤਾ ਸੰਪੰਨ ਲੋਕਤੰਤਰੀ ਗਣਰਾਜ ਦੀ ਥਾਂ ਉੱਤੇ ਪ੍ਰਭੂਤਾ ਸੰਪੰਨ ਸਮਾਜਵਾਦੀ ਧਰਮ ਨਿਰਪੱਖ ਲੋਕਤੰਤਰੀ ਗਣਰਾਜ ਸ਼ਬਦ ਜੋੜੇ ਗਏ। ਅਤੇ ਇਸ ਤੋਂ ਇਲਾਵਾ ਰਾਸ਼ਟਰ ਦੀ ਏਕਤਾ ਸ਼ਬਦ ਦੀ ਥਾਂ ਰਾਸ਼ਟਰ ਦੀ ਉੱਤੇ ਰਾਸ਼ਟਰ ਦੀ ਏਕਤਾ ਅਖੰਡਤਾ ਸ਼ਬਦ ਸ਼ਾਮਿਲ ਕੀਤੇ ਗਏ। ਭਾਰਤ ਦਾ ਸਮਾਜਵਾਦੀ ਸਰੂਪ ਕੀ ਹੈ? 1976 ਵਿੱਚ ਕੀਤੀ ਗਈ 42ਵੀਂ ਸੋਧ ਦੁਆਰਾ ਸਮਾਜਵਾਦ ਸ਼ਬਦ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਅੰਕਿਤ ਕੀਤਾ ਗਿਆ। ਅੱਗੇ ਹੈਗਾ ਪ੍ਰਸਤਾਵਨਾ ਅਨੁਸਾਰ ਭਾਰਤ ਦੀ ਸ਼ਕਤੀ ਦਾ ਸੋਮਾ ਕੀ ਹੈ? ਤਾਂ ਪ੍ਰਸਤਾਵਨਾ ਅਨੁਸਾਰ ਭਾਰਤ ਵਿੱਚ ਸ਼ਕਤੀ ਦਾ ਸੋਮਾ ਸੰਵਿਧਾਨ ਦਾ ਨਿਰਮਾਣ ਕਰਨ ਵਾਲੇ ਅਤੇ ਉਸ ਨੂੰ ਆਪਣੇ 'ਤੇ ਲਾਗੂ ਕਰਨ ਵਾਲੇ ਭਾਰਤ ਦੇ ਲੋਕ ਨੇ, ਹੋਰ ਕੋਈ ਸ਼ਕਤੀ ਨਹੀਂ। ਪ੍ਰਸਤਾਵਨਾ ਇਹਨਾਂ ਸ਼ਬਦਾਂ ਨਾਲ ਹੀ ਸ਼ੁਰੂ ਹੁੰਦੀ ਹੈ ਕਿ ਅਸੀਂ ਭਾਰਤ ਦੇ ਲੋਕ ਇਸ ਸੰਵਿਧਾਨ ਨੂੰ ਸਵੀਕਾਰ, ਅਧਿਨਿਯਮਤ ਅਤੇ ਆਤਮ ਅਰਪਿਤ ਕਰਦੇ ਹਾਂ। ਉਦੇਸ਼, ਸੰਵਿਧਾਨ ਦਾ ਉਦੇਸ਼ ਹੈ ਕਿ ਭਾਰਤ ਦੇ ਸਾਰੇ ਨਾਗਰਿਕਾਂ ਨੂੰ ਨਿਆਂ ਪ੍ਰਾਪਤ ਹੋਵੇ ਅਤੇ ਜੀਵਨ ਦੇ ਹਰੇਕ ਖੇਤਰ ਵਿੱਚ ਸਮਾਜਿਕ, ਧਾਰਮਿਕ, ਆਰਥਿਕ, ਰਾਜਨੀਤਿਕ ਨਿਆਂ ਅਨਿਆਏ ਨਾ ਹੋਵੇ। ਅਤੇ ਪ੍ਰਸਤਾਵਨਾ ਵਿੱਚ ਨਾਗਰਿਕਾਂ ਦੀਆਂ ਸੁਤੰਤਰਤਾਵਾਂ, ਵਿਚਾਰ ਰੱਖਣ ਦੀ ਸੁਤੰਤਰਤਾ, ਕਿਸੇ ਵੀ ਧਰਮ ਨੂੰ ਮੰਨਣ, ਠੀਕ ਹੈ, ਆਪਣੇ ਵਿਚਾਰ ਪ੍ਰਗਟ ਕਰਨ ਦੀ ਸੁਤੰਤਰਤਾ। ਪ੍ਰਸਤਾਵਨਾ ਵਿੱਚ ਨਾਗਰਿਕਾਂ ਨੂੰ ਸਨਮਾਨ ਅਤੇ ਮੌਕੇ ਦੀ ਬਰਾਬਰੀ ਪ੍ਰਦਾਨ ਕੀਤੀ ਗਈ ਹੈ। ਭਾਈਚਾਰੇ ਦੀ ਭਾਵਨਾ ਨੂੰ ਉਤਸ਼ਾਹ ਦਿੱਤਾ ਗਿਆ। ਵਿਅਕਤੀ ਦੇ ਗੌਰਵ ਨੂੰ ਕਾਇਮ ਰੱਖਣ ਦੀ ਘੋਸ਼ਣਾ ਕੀਤੀ ਗਈ ਹੈ। ਕੀ ਪ੍ਰਸਤਾਵਨਾ ਨਿਆਂਯੋਗ ਹੈ? ਤਾਂ ਪ੍ਰਸਤਾਵਨਾ ਨੂੰ ਅਦਾਲਤੀ ਮਾਨਤਾ ਨਹੀਂ ਹੈਗੀ ਅਤੇ ਅਦਾਲਤਾਂ ਸਰਕਾਰ ਦੇ ਕਿਸੇ ਅਜਿਹੇ ਕਾਨੂੰਨ ਨੂੰ ਇਸ ਆਧਾਰ 'ਤੇ ਰੱਦ ਨਹੀਂ ਕਰ ਸਕਦੀਆਂ ਕਿ ਉਹ ਕਾਨੂੰਨ ਪ੍ਰਸਤਾਵਨਾ ਵਿੱਚ ਦਰਸਾਏ ਗਏ ਸਿਧਾਂਤਾਂ ਜਾਂ ਆਦਰਸ਼ਾਂ ਦੇ ਉਲਟ ਹੈ। ਇਸ ਤੋਂ ਇਲਾਵਾ ਅਦਾਲਤਾਂ ਪ੍ਰਸਤਾਵਨਾ ਵਿੱਚ ਅੰਕਿਤ ਸਿਧਾਂਤਾਂ ਜਾਂ ਆਦਰਸ਼ਾਂ ਨੂੰ ਲਾਗੂ ਕਰਨ ਲਈ ਸਰਕਾਰ ਉੱਤੇ ਕੋਈ ਕਾਨੂੰਨੀ ਦਬਾਅ ਨਹੀਂ ਪਾ ਸਕਦੀ।
ਹਾਂਜੀ, ਅੱਗੇ ਹੈਗਾ ਭਾਰਤੀ ਸੰਘਵਾਦ। ਚਾਰ ਵਿਸ਼ੇਸ਼ਤਾਵਾਂ: ਸ਼ਕਤੀਆਂ ਦੀ ਵੰਡ ਕੀਤੀ ਗਈ ਹੈ, ਲਿਖਤੀ ਸੰਵਿਧਾਨ ਆ, ਸੰਸਦ ਦੇ ਦੋ ਸਦਨ ਨੇ, ਲੋਕ ਸਭਾ, ਰਾਜ ਸਭਾ, ਕਠੋਰ ਸੰਵਿਧਾਨ ਆ। ਇਕਾਤਮਕ ਵਿਸ਼ੇਸ਼ਤਾਵਾਂ: ਸ਼ਕਤੀਆਂ ਦੀ ਵੰਡ ਜ਼ਿਆਦਾ ਕੇਂਦਰ ਦੇ ਵਿੱਚ ਆ, ਰਾਸ਼ਟਰਪਤੀ ਦੁਆਰਾ ਰਾਜਪਾਲਾਂ ਦੀ ਨਿਯੁਕਤੀ ਹੁੰਦੀ ਹੈ ਤੇ ਕੇਂਦਰੀਕ੍ਰਿਤ ਯੋਜਨਾਬੰਦੀ ਹੈ, ਰਾਸ਼ਟਰੀ ਵਿਕਾਸ ਪ੍ਰੀਸ਼ਦ ਹੈ। ਇਕਾਤਮਕ, ਇਹਨੂੰ ਜਸਟ ਇੱਕ ਵਾਰ ਰੀਡ ਕਰ ਲੈਣਾ। ਅਰਧ ਸੰਘਾਤਮਕ ਸ਼ਬਦ ਤੋਂ ਕੀ ਅਰਥ ਹੈ? ਹਾਂਜੀ, ਅਰਧ ਸੰਘਾਤਮਕ ਸ਼ਬਦ ਦਾ ਅਰਥ ਹੈ ਕਿ ਸੰਘ ਅਤੇ ਰਾਜਾਂ ਵਿੱਚ ਸ਼ਕਤੀਆਂ ਦੀ ਵੰਡ ਤਾਂ ਕੀਤੀ ਗਈ ਹੈ, ਪਰ ਰਾਜ ਘੱਟ ਸ਼ਕਤੀਸ਼ਾਲੀ ਹੋਣ ਜਦੋਂ ਕਿ ਕੇਂਦਰ ਵਧੇਰੇ ਸ਼ਕਤੀਸ਼ਾਲੀ ਹੋਵੇ। ਠੀਕ ਹੈ, ਤਾਂ ਭਾਰਤ ਦੀ ਸੰਘੀ ਵਿਵਸਥਾ ਨੂੰ ਆਪਾਂ ਕੀ ਨਾਂ ਦੇ ਦਾਂਗੇ? ਅਰਧ ਸੰਘਾਤਮਕ, ਮਤਲਬ ਕਿ ਕੇਂਦਰ ਜ਼ਿਆਦਾ ਸ਼ਕਤੀਸ਼ਾਲੀ ਹੋਵੇ, ਰਾਜ ਘੱਟ ਹੋਣ। ਰਾਜ ਦੀ ਖੁਦ ਮੁਖਤਿਆਰੀ ਤੋਂ ਕੀ ਭਾਵ ਆ ਜਾਂ ਰਾਜ ਦੀ ਸਵਾਧੀਨਤਾ? ਸੰਘੀ ਸ਼ਾਸਨ ਪ੍ਰਣਾਲੀ ਵਿੱਚ ਸੰਵਿਧਾਨ ਦੇ ਅਧੀਨ ਕੇਂਦਰ ਤੇ ਇਸ ਦੇ ਵਿੱਚ ਸ਼ਕਤੀਆਂ ਦੀ ਵੰਡ ਕੀਤੀ ਜਾਂਦੀ ਹੈ ਤੇ ਰਾਜਾਂ ਦੀ ਖੁਦ ਮੁਖਤਿਆਰੀ ਦਾ ਅਰਥ ਹੈ ਕਿ ਸੰਘ ਦੀਆਂ ਇਕਾਈਆਂ ਨੂੰ ਆਪਣੇ ਅੰਦਰੂਨੀ ਖੇਤਰ ਵਿੱਚ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰਨ ਦੀ ਖੁਦ ਮੁਖਤਿਆਰੀ ਹੋਣੀ ਚਾਹੀਦੀ ਹੈ। ਜਿਹੜੀਆਂ ਸ਼ਕਤੀਆਂ ਰਾਜਾਂ ਨੂੰ ਸੰਵਿਧਾਨ ਦੁਆਰਾ ਦਿੱਤੀਆਂ ਗਈਆਂ ਨੇ, ਉਹਨਾਂ ਵਿੱਚ ਕੇਂਦਰ ਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਭਾਰਤ ਵਿੱਚ ਇੱਕ ਸ਼ਕਤੀਸ਼ਾਲੀ ਕੇਂਦਰ ਦੀ ਜ਼ਰੂਰਤ ਦੇ ਚਾਰ ਕਾਰਨ ਦੱਸਣੇ ਨੇ, ਇਹਨੂੰ ਰੀਡ ਕਰ ਲੈਣਾ। ਅੱਗੇ ਹੈਗਾ ਸੰਘਵਾਦ ਤੋਂ ਕੀ ਭਾਵ ਆ? ਹਾਂਜੀ, ਸੰਘਵਾਦ ਨੂੰ ਅੰਗਰੇਜ਼ੀ ਭਾਸ਼ਾ ਵਿੱਚ ਫੈਡਰਲਿਜ਼ਮ ਕਿਹਾ ਜਾਂਦਾ। ਫੈਡਰਲਿਜ਼ਮ ਸ਼ਬਦ ਲਾਤੀਨੀ ਭਾਸ਼ਾ ਦੇ ਸ਼ਬਦ ਫੋਡੀਅਸ ਤੋਂ ਬਣਿਆ, ਜਿਸ ਦਾ ਅਰਥ ਹੈ ਸੰਧੀ ਜਾਂ ਸਮਝੌਤਾ। ਸੰਘਾਤਮਕ ਸਰਕਾਰ ਇਸ ਤਰ੍ਹਾਂ ਦੇ ਸਮਝੌਤੇ ਦਾ ਨਤੀਜਾ ਹੁੰਦੀ ਹੈ। ਜਿਸ ਤਰ੍ਹਾਂ ਕਿਸੇ ਸਮਝੌਤੇ ਲਈ ਇੱਕ ਤੋਂ ਅਧਿਕ ਪੱਖਾਂ ਦਾ ਹੋਣਾ ਜ਼ਰੂਰੀ ਹੈ, ਉਸੇ ਤਰ੍ਹਾਂ ਸੰਘਾਤਮਕ ਰਾਜ ਦੀ ਸਥਾਪਨਾ ਕਰਨ ਲਈ ਦੋ ਜਾਂ ਅਧਿਕ ਰਾਜਾਂ ਵਿੱਚ ਸਮਝੌਤੇ ਦੀ ਜ਼ਰੂਰਤ ਹੁੰਦੀ ਹੈ। ਉਦਾਹਰਨ ਦੇ ਤੌਰ 'ਤੇ ਸ਼ੁਰੂ ਵਿੱਚ ਅਮਰੀਕਾ ਦੇ 13 ਰਾਜਾਂ ਨੇ ਸੰਯੁਕਤ ਰਾਜ ਦੀ ਸਥਾਪਨਾ ਕੀਤੀ ਸੀ ਤੇ ਅੱਜ ਅਮਰੀਕਾ ਦੇ 50 ਰਾਜ ਨੇ। ਕੇਂਦਰ ਤੇ ਰਾਜਾਂ ਵਿੱਚ, ਹਾਂਜੀ, ਸੰਬੰਧ, ਵਿਸ਼ਿਆਂ ਦੀ ਵੰਡ ਕਿਵੇਂ ਕੀਤੀ ਗਈ ਹੈ ਤੇ ਜਾਂ ਦੱਸਣਾ ਆਪਾਂ ਕਿਹੜੀ ਵਿਸ਼ੇ ਸੂਚੀ 'ਚ ਕਿੰਨੇ ਨੇ। ਸੰਘ ਸੂਚੀ ਵਿੱਚ 100, ਰਾਜ ਸੂਚੀ ਵਿੱਚ 61, ਸਮਵਰਤੀ ਵਿੱਚ 52 ਨੇ। ਅੱਗੇ ਕਿਹੜੇ ਕਿਹਦੇ ਵਿੱਚ ਆਉਂਦੇ ਨੇ, ਇਹਨਾਂ ਨੂੰ ਰੀਡ ਕਰ ਲੈਣਾ। ਯੁੱਧ, ਸ਼ਾਂਤੀ, ਡਾਕਘਰ, ਪ੍ਰਤੀਰੱਖਿਆ, ਨੋਟ, ਮੁਦਰਾ ਸੰਘ ਸੂਚੀ 'ਚ ਨੇ ਯੂਨੀਅਨ, ਰਾਜ ਦੇ ਵਿੱਚ ਹੈਗੇ ਨੇ 61। ਕਾਨੂੰਨ ਬਣਾਉਣ ਦਾ ਅਧਿਕਾਰ ਵਿਧਾਨ ਮੰਡਲਾਂ ਕੋਲ ਆ ਤੇ ਸਰਵਜਨਕ ਵਿਵਸਥਾ, ਪੁਲਿਸ, ਜੇਲ੍ਹ, ਸਥਾਨਕ ਸਰਕਾਰਾਂ, ਸੜਕ, ਪੁਲ ਨਿਰਮਾਣ। ਸਮਵਰਤੀ ਸੂਚੀ ਦੇ ਵਿੱਚ ਨਿਆਂ, ਸਮਾਚਾਰ ਪੱਤਰ, ਪੁਸਤਕਾਂ, ਛਾਪਾਖਾਨਾ, ਬਿਜਲੀ। ਕੇਂਦਰ ਰਾਜਾਂ ਦੇ ਵਿੱਤੀ ਜ਼ਰੂਰਤਾਂ ਦੀ ਪੂਰਤੀ ਕਿਵੇਂ ਕਰਦਾ, ਇਹਨੂੰ ਰੀਡ ਕਰ ਲੈਣਾ। ਸਮਵਰਤੀ ਸੂਚੀ ਦੁਬਾਰਾ ਆ ਗਿਆ।
ਅੱਗੇ ਵਿੱਤ ਆਯੋਗ ਨੂੰ ਪੜ੍ਹ ਲੈਣਾ। ਹਾਂਜੀ, 280 ਦੇ ਵਿੱਚ ਵਿਵਸਥਾ ਕੀਤੀ ਗਈ ਕਿ ਦੇਸ਼ ਦੀ ਆਰਥਿਕ ਹਾਲਤ ਦੇ ਅਧਿਐਨ ਲਈ ਸਮੇਂ-ਸਮੇਂ 'ਤੇ ਰਾਸ਼ਟਰਪਤੀ ਇੱਕ ਵਿੱਤ ਆਯੋਗ ਦੀ ਵਿਵਸਥਾ ਕਰਨਗੇ। ਸੰਵਿਧਾਨ ਦੇ ਵਿੱਚ ਇਹ ਲਿਖਿਆ ਗਿਆ ਕਿ ਸੰਵਿਧਾਨ ਦੇ ਲਾਗੂ ਹੋਣ ਦੇ ਨਾਲ 2 ਸਾਲਾਂ ਦੇ ਸਮੇਂ ਦੇ ਅੰਦਰ ਰਾਸ਼ਟਰਪਤੀ ਇੱਕ ਵਿੱਤ ਆਯੋਗ ਦੀ ਸਥਾਪਨਾ ਕਰੇਗਾ, ਜਿਸ 'ਤੇ ਇੱਕ ਸਭਾਪਤੀ ਹੋਊਗਾ ਅਤੇ ਇਹਦੇ ਵਿੱਚ ਚਾਰ ਹੋਰ ਮੈਂਬਰ ਹੋਣਗੇ। ਵਿੱਤ ਆਯੋਗ ਹਰ 5 ਸਾਲ ਬਾਅਦ ਨਿਯੁਕਤ ਕੀਤਾ ਜਾਊਗਾ ਅਤੇ ਸੰਸਦ ਇਸ ਆਯੋਗ ਲਈ ਯੋਗਤਾਵਾਂ ਅਤੇ ਉਹਦੀ ਨਿਯੁਕਤੀ ਦਾ ਤਰੀਕਾ ਨਿਸ਼ਚਿਤ ਕਰੇਗੀ। ਵਿੱਤ ਆਯੋਗ ਦੇ ਕੰਮ: ਕੇਂਦਰ ਅਤੇ ਰਾਜਾਂ ਵਿੱਚ ਟੈਕਸਾਂ ਦੀ ਵੰਡ ਕਰਨਾ, ਕੇਂਦਰ ਅਤੇ ਰਾਜਾਂ ਦੀਆਂ ਲੋੜਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਰਾਜ ਸਰਕਾਰਾਂ ਨੂੰ ਦਿੱਤੇ ਜਾਣ ਵਾਲੇ ਅਨੁਦਾਨ ਦੀ ਮਾਤਰਾ ਦਾ ਸੁਜੈਸ਼ਨ ਦੇਣਾ, ਸੈਂਟਰ ਸਟੇਟ ਦੀਆਂ ਸਰਕਾਰਾਂ ਵਿੱਚ ਕਿਸੇ ਸਮਝੌਤੇ ਨੂੰ ਉਹਦੇ ਵਿੱਚ ਪਰਿਵਰਤਨ ਕਰਨ ਲਈ ਰਾਸ਼ਟਰਪਤੀ ਨੂੰ ਸਿਫਾਰਸ਼ਾਂ ਕਰਨਾ। ਅੱਗੇ ਹੈਗਾ ਕੁਐਸਚਨ ਨੰਬਰ 10, ਕਿਹੜੇ ਆਧਾਰਾਂ 'ਤੇ ਰਾਜ ਵਿੱਚ ਰਾਸ਼ਟਰਪਤੀ ਸ਼ਾਸਨ ਲਾਗੂ ਹੁੰਦਾ? 356 ਦੇ ਅਨੁਸਾਰ ਆਰਟੀਕਲ, ਜਦੋਂ ਰਾਸ਼ਟਰਪਤੀ ਨੂੰ ਗਵਰਨਰ ਦੀ ਰਿਪੋਰਟ, ਭਾਵ ਕਿ ਰਾਜਪਾਲ ਦੀ ਰਿਪੋਰਟ ਤੇ ਜਾਂ ਕਿਸੇ ਹੋਰ ਸੋਮੇ ਦੇ ਆਧਾਰ 'ਤੇ ਯਕੀਨ ਹੋ ਜਾਂਦਾ ਹੈ ਕਿ ਰਾਜ ਦਾ ਸ਼ਾਸਨ ਸੰਵਿਧਾਨ ਦੀਆਂ ਧਾਰਾਵਾਂ ਦੇ ਅਨੁਸਾਰ ਨਹੀਂ ਚੱਲ ਰਿਹਾ, ਨਹੀਂ ਚਲਾਇਆ ਜਾ ਰਿਹਾ, ਤੇ ਇਸ ਹਾਲਤ ਦੇ ਵਿੱਚ ਸੰਕਟ ਕਾਲ ਦੀ ਘੋਸ਼ਣਾ ਕਰ ਸਕਦਾ ਨੇ। ਸੰਸਦ ਦੀ ਮਨਜ਼ੂਰੀ ਤੋਂ ਬਿਨਾਂ ਇਹ ਘੋਸ਼ਣਾ 2 ਮਹੀਨੇ ਤੱਕ ਲਾਗੂ ਰਹਿ ਸਕਦੀ ਹੈ ਤੇ ਸੰਸਦ ਦੀ ਮਨਜ਼ੂਰੀ ਮਿਲਣ 'ਤੇ ਇਹ ਘੋਸ਼ਣਾ 6 ਮਹੀਨੇ ਤੱਕ, ਤੇ 6 ਮਹੀਨੇ ਬਾਅਦ ਜੇ ਦੁਬਾਰਾ ਪ੍ਰਸਤਾਵ ਪਾਸ ਕਰ ਦੇਵੇ ਤਾਂ 6 ਮਹੀਨੇ ਹੋਰ ਲਾਗੂ ਰਹਿ ਸਕਦੀ ਹੈ। ਹਾਂਜੀ, ਅੱਗੇ ਹੈਗਾ ਸੰਘੀ ਸਰਕਾਰ ਦੇ ਆਮਦਨ ਦੇ ਚਾਰ ਸੋਮੇ: ਆਮਦਨ ਟੈਕਸ, ਸੀਮਾ ਤੇ ਨਿਰਯਾਤ ਡਿਊਟੀ, ਨਸ਼ੀਲੀਆਂ ਵਸਤੂਆਂ ਦਾ ਟੈਕਸ, ਨਿਗਮ ਟੈਕਸ। ਕੇਂਦਰ ਤੇ ਰਾਜਾਂ ਵਿਚਾਲੇ ਪ੍ਰਸ਼ਾਸਨਿਕ ਸੰਬੰਧ ਦੱਸਣੇ ਨੇ। ਹਾਂਜੀ, ਰਾਸ਼ਟਰਪਤੀ ਰਾਜ ਦੇ ਮੁਖੀ ਦੀ ਨਿਯੁਕਤੀ ਕਰਦਾ। ਕੇਂਦਰੀ ਸਰਕਾਰ ਰਾਜ ਸਰਕਾਰਾਂ ਨੂੰ ਨਿਰਦੇਸ਼ ਅਤੇ ਆਦੇਸ਼ ਦੇ ਸਕਦੀ ਹੈ। ਸਰਕਾਰੀ ਆਯੋਗ, ਸੈਂਟਰ ਤੇ ਸਟੇਟ ਦੇ ਸੰਬੰਧਾਂ 'ਤੇ ਵਿਚਾਰ ਕਰਨ ਲਈ 1983 ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਇੱਕ ਸਰਕਾਰੀ ਆਯੋਗ ਦੀ ਸਥਾਪਨਾ ਕੀਤੀ। ਸਰਕਾਰੀ ਆਯੋਗ ਨੇ ਅਕਤੂਬਰ 1987 ਵਿੱਚ ਆਪਣੀ ਰਿਪੋਰਟ ਪੇਸ਼ ਕੀਤੀ। ਸਰਕਾਰੀ ਆਯੋਗ ਦੇ ਸੁਜੈਸ਼ਨ: ਸਰਕਾਰੀ ਆਯੋਗ ਨੇ ਸੈਂਟਰ ਤੇ ਸਟੇਟਾਂ ਦੇ ਵਿਵਾਦਾਂ ਨੂੰ ਹੱਲ ਕਰਨ ਲਈ ਅੰਤਰਰਾਜੀ ਪ੍ਰੀਸ਼ਦ ਦੀ ਸਥਾਪਨਾ ਕਰਨ ਦੀ ਸਿਫਾਰਸ਼ ਕੀਤੀ। ਰਾਜਪਾਲਾਂ ਦੀ ਨਿਯੁਕਤੀ ਤੋਂ ਪਹਿਲਾਂ ਉਹ ਰਾਜ ਦੇ ਮੁੱਖ ਮੰਤਰੀ ਦੀ ਸਲਾਹ ਲੈਣੀ ਚਾਹੀਦੀ ਹੈ। ਇਹ ਸੁਜੈਸ਼ਨ, ਮਤਲਬ ਕਿ ਗਵਰਨਰ ਨੂੰ ਨਿਯੁਕਤ ਕਰਨ ਤੋਂ ਪਹਿਲਾਂ। ਸੈਂਟਰ ਤੇ ਸਟੇਟ ਦੇ ਦਫ਼ਤਰਾਂ ਵਿੱਚ ਸਥਾਨਕ ਭਾਸ਼ਾਵਾਂ ਦੀ ਵਰਤੋਂ, ਸਿੱਖਿਆ, ਸਿਹਤ, ਚਿਕਿਤਸਾ, ਹੋਰ ਅਨੇਕਾਂ ਖੇਤਰਾਂ ਵਿੱਚ ਸਰਬ ਭਾਰਤੀ ਸੇਵਾਵਾਂ ਦੀ ਵਿਵਸਥਾ ਹੋਣੀ ਚਾਹੀਦੀ ਆ। ਬਕਾਇਆ ਵਿਸ਼ਿਆਂ ਤੋਂ ਕੀ ਭਾਵ ਆ? ਹਾਂਜੀ, 248 ਦੇ ਆਰਟੀਕਲ ਦੇ ਅਨੁਸਾਰ ਉਹ ਸਾਰੇ ਵਿਸ਼ੇ ਜਿਹੜੇ ਕਿਸੇ ਵੀ ਸੂਚੀ ਦੇ ਵਿੱਚ ਨਹੀਂ ਹੁੰਦੇ, ਉਹ ਸੰਵਿਧਾਨ ਨੇ ਬਕਾਇਆ ਵਿਸ਼ਿਆਂ ਦੇ ਵਿੱਚ ਮੰਨੇ ਨੇ। ਇਹਨਾਂ ਵਿਸ਼ਿਆਂ ਦੇ ਕਾਨੂੰਨ ਬਣਾਉਣ ਦਾ ਅਧਿਕਾਰ ਪਾਰਲੀਮੈਂਟ ਨੂੰ ਹੈ। ਅੱਗੇ ਅੰਤਰਰਾਜੀ ਪ੍ਰੀਸ਼ਦ ਦੇ ਕਾਰਜ: ਰਾਸ਼ਟਰਪਤੀ ਨੂੰ ਸਰਵਜਨਕ ਹਿੱਤਾਂ ਦੀ ਰੱਖਿਆ ਕਰਨ ਲਈ ਅੰਤਰਰਾਜੀ ਪ੍ਰੀਸ਼ਦ ਦੀ ਸਥਾਪਨਾ ਕਰਨ ਦਾ ਅਧਿਕਾਰ ਆ। ਤਾਂ ਰਾਸ਼ਟਰਪਤੀ ਇਹਦੇ ਵਿੱਚ ਇਹ ਕੰਮ ਨੇ ਇਹਦੇ: ਰਾਜਾਂ ਵਿਚਕਾਰ ਪੈਦਾ ਹੋਣ ਵਾਲੇ ਮਾਮਲਿਆਂ ਦੀ ਜਾਂਚ ਪੜਤਾਲ ਕਰਨਾ ਅਤੇ ਉਹਨਾਂ ਨੂੰ ਹੱਲ ਕਰਨ ਲਈ ਸਲਾਹ ਦੇਣਾ, ਉਹਨਾਂ ਵਿਸ਼ਿਆਂ ਦੀ ਜਾਂਚ ਪੜਤਾਲ ਕਰਨਾ ਜੋ ਕੁਝ ਜਾਂ ਸਾਰੇ ਰਾਜਾਂ ਜਾਂ ਸੰਘਾਂ ਦੇ ਜਾਂ ਇੱਕ ਜਾਂ ਇੱਕ ਤੋਂ ਵੱਧ ਰਾਜਾਂ ਦੇ ਸਮੂਹਿਕ ਹਿੱਤਾਂ ਵਿੱਚ ਹੋਣ, ਸਮੂਹਿਕ ਹਿੱਤ ਦੇ ਵਿਸ਼ੇ, ਖਾਸ ਤੌਰ 'ਤੇ ਉਹਨਾਂ ਵਿਸ਼ਿਆਂ ਬਾਰੇ ਨੀਤੀ ਅਤੇ ਕਾਰਜਕਾਰੀ ਦੇ ਚੰਗੇ ਤਾਲਮੇਲ ਦੀ ਸਿਫਾਰਸ਼ ਕਰਨਾ। ਅੱਗੇ ਨੂੰ ਰੀਡ ਕਰ ਲੈਣਾ। ਹਾਂਜੀ, ਨੀਤੀ ਆਯੋਗ ਦੀ ਸਥਾਪਨਾ, ਵਰਤਮਾਨ ਸਮੇਂ ਸਭਾਪਤੀ ਕੌਣ ਆ? ਇਹਨੂੰ ਤਾਂ ਜਸਟ ਤੁਸੀਂ ਰੀਡ ਕਰਨਾ, ਵਰਤਮਾਨ ਸਮੇਂ ਕੌਣ ਆ, ਠੀਕ ਹੈ, ਕਿਉਂਕਿ ਇਹ ਤਾਂ ਪਹਿਲਾਂ ਦਿੱਤਾ ਗਿਆ। ਅਤੇ ਭਾਰਤ ਵਿੱਚ ਸੈਂਟਰ 'ਤੇ ਨੀਤੀ ਆਯੋਗ ਦਾ ਵੈਸੇ ਮੁਖੀਆ ਤਾਂ ਪ੍ਰਧਾਨ ਮੰਤਰੀ ਹੁੰਦਾ, ਇੱਥੇ ਉਪ ਸਭਾਪਤੀ ਪੁੱਛਿਆ। ਸੈਂਟਰ ਅਤੇ ਰਾਜਾਂ ਵਿਚਕਾਰ ਤਣਾਅ ਦੇ ਕਾਰਨ ਰਾਜਪਾਲਾਂ ਦੀ ਭੂਮਿਕਾ ਦਾ ਇੱਕ ਮਹੱਤਵਪੂਰਨ ਕਾਰਕ ਹੈ, ਠੀਕ ਹੈ, ਭਾਸ਼ਾ ਦਾ ਵਿਵਾਦ। ਅਤੇ ਯੂਨਿਟ ਫਸਟ ਹੈ, ਯੂਨਿਟ ਸੈਕਿੰਡ ਦੇ ਆਪਾਂ ਅਲੱਗ ਵੀਡੀਓ ਬਣਾਵਾਂਗੇ।